ਅਗਲੀ ਕਬੱਡੀ ਪਾਉਣ ਦੇ ਵਾਸਤੇ ਨੌਜਵਾਨ ਤਿਆਰ ਬਰ ਤਿਆਰ ਹੈ। ਖੇਡ ਮੈਦਾਨ ਦੇ ਵਿੱਚ ਦੋ ਕੰਨੀਆਂ ਦੇ ਉੱਪਰ ਕਹਿੰਦੇ ਜ਼ਿਲ੍ਹੇ ਮੁਕਤਸਰ ਸਾਹਿਬ ਦੇ ਨੌਜਵਾਨ ਲੱਗੇ ਹੋਏ ਆ। ਇੱਕ ਪਾਸੇ ਘੋੜਾ ਕਹਿੰਦੇ ਦੋਦੇ ਵਾਲਾ, ਨਾਲ ਗਗਨ ਸੂਰੇ ਵਾਲੀਆ, ਨਾਲ ਕਹਿੰਦੇ ਸੀਪਾ ਥਾਂਦੇ ਵਾਲੀਆ। ਇਹ ਆ ਕਹਿੰਦੇ ਨੌਜਵਾਨ ਘੋੜਾ, ਘੋੜਾ ਦੋਦੇ ਵਾਲਾ। ਲੈ ਵੀ ਘੋੜਿਆ, ਬੱਲੇ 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 ਬੱਲੇ।
ਟੱਕਰ ਸਿਰੇ ਦੀ ਹੈ, ਅਮਨਦੀਪ ਸਿੰਘ ਬਰਾੜ ਨਾਮ ਹੈ, ਪਰ ਘੋੜੇ ਦੇ ਨਾਂ ਦੇ ਨਾਲ ਤੁੰਗ ਵਾਲੀ ਆ, ਲਾਲੇ ਹਤੀਰੇ ਹੋਣਾਂ ਦੇ ਪਿੰਡ ਦਾ ਮੁੰਡਾ ਹੈ, ਐਨ ਕਮਾਲ ਕਰ ਗਿਆ। ਦਰਸ਼ਕ ਵੀਰੋ, ਸੱਚੇ ਦਿਲੋਂ ਸੋਤੇ ਉਹਨਾਂ ਦੀ ਇਹ ਖੇਡ ਕਲੱਬ ਹੈ, ਭਿੰਦੇ ਮਠੱਡੇ ਉਹਨਾਂ ਦੀ, ਮੰਗਾ ਢਿੱਲੋਂ ਜੀ ਉਹਨਾਂ ਦਾ ਹੈ, ਬਲਕਾਰ ਸੁਮਨ ਉਹਨਾਂ ਦਾ ਵੱਡਾ ਯੋਗਦਾਨ ਹੈ ਸੁੱਖੇ ਚੱਕਾਂ ਵਾਲੇ ਦਾ ਇਸ ਖੇਡ ਕਲੱਬ ਦੇ ਲਈ। ਸਾਹਮਣੇ ਵੇਖਦਾ ਵੀ ਗਗਨ ਕੋਸ਼ਿਸ਼ ਕਰ ਰਿਹਾ ਹੈ, ਗਗਨ ਤੇ ਗੁੱਗੂ ਨੌਜਵਾਨ ਤੁੰਗਵਾਲੀ ਦੀ ਧਰਤੀ ਦਾ ਗੁੱਗੂ ਤਗੜਾ ਨੰਬਰ ਆਪਣੀ ਟੀਮ ਲਈ ਜੋੜ ਗਿਆ ਹੈ। ਰੁਪਿੰਦਰ ਦੋਦਾ।
ਇਧਰਲੇ ਪਾਸੇ ਨੌਜਵਾਨ ਫਿਰ ਕਬੱਡੀ ਪਾਉਣ ਵਾਸਤੇ ਵਧਦਾ ਹੋਇਆ ਹੈ ਖੇਡ ਮੈਦਾਨ ਦੇ ਵਿੱਚ। ਇੱਕ ਕੰਨੀ ਦੇ ਉੱਪਰ ਕਹਿੰਦੇ ਅਮਨਦੀਪ ਸਿੰਘ ਬਰਾੜ ਦੋਦੇ ਵਾਲਾ ਘੋੜਾ ਲੱਗਿਆ ਹੋਇਆ ਹੈ, ਇੱਕ ਕੰਨੀ ਦੇ ਉੱਪਰ ਗਗਨ ਸੂਰੇ ਵਾਲੀਆ, 6.5 ਫੁੱਟ ਕੱਦ ਇਸ ਨੌਜਵਾਨ ਦਾ। ਇਹ ਆ ਕਹਿੰਦੇ ਫੌਜੀ ਇਸ ਵੇਲੇ ਕਰਦਾ ਕੋਸ਼ਿਸ਼ ਤੇ ਪੁਆਇੰਟ ਇਸ ਵੇਲੇ ਧਾਵੀ ਦਾ, ਪੁਆਇੰਟ ਇਸ ਵੇਲੇ ਰੇਡਰ ਦਾ, ਪਾਲੇ ਬਾਜਵੇ ਦੀ ਟੀਮ।
ਬੱਲੇ ਗੱਗੂ ਦੀ ਰੇਡ ਪੈ ਰਹੀ ਹੈ।
ਲਓ ਸਾਹਮਣੇ ਕਹਿੰਦੇ ਗੁੱਗੂ ਤੁੰਗਵਾਲੀ ਦੀ ਧਰਤੀ ਦਾ ਕਬੱਡੀ ਪਾਉਣ ਵਾਸਤੇ ਐਨ ਤਿਆਰ ਬਰ ਤਿਆਰ ਹੈ, ਹਲਕੇ ਹਲਕੇ ਜਿਹੇ ਕਦਮ ਭਰਦਾ ਜਾ ਰਿਹਾ ਹੈ। ਔਰ ਦੂਸਰੇ ਪਾਸੇ ਚਾਰ ਜਾਫੀ ਹੈ ਸਿੰਘ ਸਭਾ ਬਾਰਕਿੰਗ ਗ੍ਰੇਵਜ਼ੈਂਡ ਦੇ, ਔਰ ਅਗਲੇ ਕਹਿੰਦੇ ਵੀਕ ਪਿੰਦਾ ਮੁਠੱਡਾ ਜੀ ਐਨ ਸੱਦੇ ਦੇ ਰਹੇ ਹੈ, ਨਾਲ ਪਾਲਾ ਸਹੋਤਾ ਜੀ ਔਰ ਸੱਤਾ ਮੁਠੱਡਾ ਜੀ, ਸਾਰੇ ਕਹਿੰਦੇ ਦਰਸ਼ਕਾਂ ਨੂੰ ਸੱਦੇ ਦੇ ਰਹੇ ਹੈ। ਅਗਲੇ ਵੀਕ ਜਿਹੜਾ ਉਹ ਮੇਲਾ ਗ੍ਰੇਵਜ਼ੈਂਡ ਦੇ ਵਿੱਚ ਹੋਣਾ ਹੈ, ਉੱਥੇ ਕਹਿੰਦੇ ਡਾਂਗ ਖੜਕਣੀ ਹੈ। ਲੈ ਵੀ ਵੇਖ ਸਾਹਮਣੇ ਸੋਖੇ ਢੇਸੀ, ਅਗਲੇ ਪਾਸੇ ਪੈਂਦੀ ਹੋਈ ਕਬੱਡੀ, ਫੌਜੀ, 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 ਫੌਜੀ।
ਟੱਕਰ, ਟੱਕਰ ਸਿਰੇ ਦੀ, ਵਾਹ ਓਏ ਗੁੱਗੂ, ਤਾੜੀਆਂ ਮਾਰ ਲਓ ਮੁੰਡੇ ਲਈ। ਐਨ ਬੱਲੇ ਬੱਲੇ ਕਰਾ ਦੀ ਮਾਨਕ ਸਾਹਿਬ। ਪ੍ਰਧਾਨ ਹੈ, ਉਹਦੀ ਪ੍ਰਧਾਨਗੀ ਹੇਠ ਇਤਿਹਾਸਕ ਖੇਡ ਸੀਜ਼ਨ ਖੇਡਿਆ ਜਾ ਰਿਹਾ ਹੈ। ਇੰਗਲੈਂਡ ਦਾ ਇਤਿਹਾਸਕ ਖੇਡ ਸੀਜ਼ਨ ਜਿਹੜਾ ਹੈ ਇਸ ਵੇਲੇ ਖੇਡਿਆ ਜਾ ਰਿਹਾ ਹੈ। ਸਾਹਮਣੇ ਪਈ ਹੋਈ ਕਬੱਡੀ ਨੌਜਵਾਨ ਗੱਭਰੂ ਦੀ, ਉੱਡੂ ਉੱਡੂ ਕਰਦਾ ਸਰੀਰ। ਆਹ ਸੱਪਾਂ ਵਾਲਾ, ਇਸ ਵੇਲੇ ਗੱਗੂ ਤੇ ਸੱਪਾਂ ਵਾਲਾ, ਟੱਕਰ ਸਿਰੇ ਦੀ ਹੈ। ਆਹ ਵੇਖਦਾ ਵੀ ਇਸ ਵੇਲੇ ਤੁੰਗਵਾਲੀ ਹੈ, ਜ਼ਿਲ੍ਹਾ ਬਠਿੰਡਾ ਹੈ। ਦੂਸਰੇ ਪਾਸੇ ਸੱਪਾਂ ਵਾਲਾ, ਸੱਪਾਂ ਵਾਲਾ, ਸੱਪਾਂ ਵਾਲਾ, ਸੱਪਾਂ ਵਾਲਾ, ਸੱਪਾਂ ਵਾਲਾ ਹੋ ਗਈ।
ਬੱਲੇ ਬੱਲੇ।
ਸੱਪਾਂ ਵਾਲਾ, ਸੱਪਾਂ ਵਾਲਾ ਹੋ ਗਈ ਇੰਗਲੈਂਡ 'ਚ। ਆਓ ਤਾੜੀਆਂ ਮਾਰ ਦਿਓ ਨੌਜਵਾਨ ਦੇ ਲਈ, ਕਮਾਲ ਕਰ ਦਿੱਤੀ ਹੈ। ਗੁੱਗੂ ਤੁੰਗਵਾਲੀ ਹੈ, ਲਾਲੇ ਹੋਰਾਂ ਦੇ ਪਿੰਡ ਦਾ ਇਹ ਖਿਡਾਰੀ ਬੱਲੇ ਬੱਲੇ ਕਰਵਾ ਰਿਹਾ। ਢੇਸੀ ਸਾਹਿਬ ਕਰ ਦਿਓ ਉਸ ਦੇ ਉੱਤੇ ਧੰਨਵਾਦ ਹੈ। ਸਾਹਮਣੇ ਵੇਖਦਾ ਵੀ ਗੱਗੂ ਤੁੰਗਵਾਲੀ ਆ।
ਉਹ ਗੁੱਗੂ ਤੁੰਗ ਵਾਲੇ ਦੀ ਸਾਹਮਣੇ ਪਈ ਆ ਕਬੱਡੀ। ਉਧਰ ਸੱਪਾਂ ਵਾਲਾ ਬਿਲਕੁਲ ਪੂਰੀ ਤਿਆਰੀ ਦੇ ਵਿੱਚ ਆ, ਬੜਾ ਨਾਂ ਆ ਇਸ ਗੱਭਰੂ ਦਾ। ਤੇ ਉਹ ਵੇਖ ਲਓ, ਹੋ ਗਿਆ ਸੱਪਾਂ ਵਾਲਾ। ਉਹ ਦੇਖਦੇ ਆ ਗੁੱਗੂ ਦੇ ਨਾਲ ਹੋਇਆ ਪਿਆ ਮੁਕਾਬਲਾ, ਕਦੇ ਸੱਜੇ ਕੰਨੀ ਵੇਖਦਾ, ਕਦੇ ਖੱਬੇ ਕੰਨੀ। ਉਹ ਚੜ੍ਹਦੀ ਜਵਾਨੀ ਆ, ਚੜ੍ਹਦੀ ਜਵਾਨੀ ਆ, ਉਹ ਪੂਰਾ ਜ਼ੋਰ ਲੱਗਾ ਪਿਆ, ਸਿਰਾ ਲੱਗਾ ਪਿਆ, ਸਿਰਾ। ਕਬੱਡੀ, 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 ਕਬੱਡੀ।
ਸਿਰਾ ਗੱਭਰੂਆ, ਸਿਰਾ ਗੱਭਰੂਆ, ਸਿਰਾ ਗੱਭਰੂਆ, ਸਿਰਾ ਗੱਭਰੂਆ।